ਸੁਧਾਰ ਲਹਿਰ ਵਾਲੇ ਬਾਕੀ ਸਾਰੀਆਂ ਪੰਥਕ ਧਿਰਾਂ ਨੂੰ ਬੇਨਤੀ ਹੈ ਕਿ ਜਾਂ ਤਾਂ ਭਰਾਵੋ ਪੰਥ ਤੇ ਤਰਸ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਅਕਾਲ ਤਖਤ ਦੇ ਭਗੌੜਿਆਂ ਦਾ ਨੂੰ ਪਾਓ ਭਾਜੜਾਂ, ਜੇ ਨਹੀਂ ਕਰ ਸਕਦੇ ਫਿਰ ਕੌਮ ਤੇ ਰਹਿਮ ਕਰੋ, ਆਪਣੇ ਆਪਣੇ ਚੁੱਲ੍ਹੇ ਸਮੇਟੋ ਤੇ ਚੁੱਪ ਕਰਕੇ ਘਰੇ ਬਹਿ ਜਾਓ। ਇਹ ਜੇ ਘੜੋਕਾ ਚਲਾਉਂਦਾ ਹੁੰਦਾ ਸੀ ਤੇ ਤੂੰ ਕਿਹੜਾ ਹਵਾਈ ਜਹਾਜ਼ ਚਲਾਉਂਦਾ ਰਿਹਾ? ਓਏ ਤੂੰ ਵੀ ਵੀਹ ਥਾਂ ਤੋਂ ਬਦਲ ਕੇ ਗਿਆ, ਤੂੰ ਕਦੇ ਟੌਹੜੇ ਨਾਲ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ। ਹੁਣ ਤੂੰ ਵੱਡਾ ਚਮਚਾ ਇਹਨਾਂ ਦਾ ਬਣ ਗਿਆ ਕਿ ਇਹਨਾਂ ਦੇ ਖਿਲਾਫ ਹੀ ਤੂੰ। ਇੱਕ ਧੜਾ ਜਿਹੜਾ ਕਿ ਹੁਣੇ-ਹੁਣੇ ਹੋਂਦ ਚ ਆਇਆ, ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੇ ਤਾਂ ਐਲਾਨ ਕਰਤਾ ਕਿ ਇਹ ਜਿਹੜੀ ਧੁੰਦ ਪਸਰ ਰਹੀ ਹੈ ਨਾ, ਇਹ ਧੁੰਦ ਨੂੰ ਅਸੀਂ ਸਾਫ਼ ਕਰਕੇ ਦਮ ਲਵਾਂਗੇ। ਸੁਧਾਰ ਲਹਿਰ ਵਾਲੇ ਭਰਾਵੋ, ਉੱਠਦਾ ਬੁੱਲ ਹੈ, ਇਹ ਲਮਕਦਾ ਹੀ ਰਹਿਣਾ ਹੈ। ਉੱਠਦਾ ਬੁੱਲ ਨਹੀਂ ਡਿੱਗਣਾ ਤੇ ਨਾ ਹੀ ਡਿੱਗਦਾ ਹੁੰਦਾ, ਉੱਠਦਾ ਬੁੱਲ ਤਾਂ ਲਮਕਦਾ ਹੀ ਰਹਿੰਦਾ। ਤੁਸੀਂ ਇਹ ਆਸ ਛੱਡ ਦਿਓ ਕਿ ਉੱਠਦਾ ਬੁੱਲ ਡਿੱਗੂਗਾ, ਕਿਉਂਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਹੱਥ ਬਸ ਕੁਝ ਵੀ ਨਹੀਂ ਰਿਹਾ, ਉਹ ਆਪਣੇ ਹਥਿਆਰ ਸੁੱਟ ਚੁੱਕੇ ਨੇ। ਹੁਣ ਸੁਧਾਰ ਲਹਿਰ ਵਾਲੇ ਇਸ ਫਿਕਰ ਤੇ ਨੇ ਵੀ ਅਸੀਂ ਮੂਹਰੇ ਕਿਹਨੂੰ ਲਾਈਏ। ਭਾਈ ਤੁਸੀਂ ਖੁੱਟ ਤਾਂ ਪੈਂਦੇ ਹੋ, ਕਹਿ ਤਾਂ ਦਿੰਦੇ ਹੋ, ਕਰਦੇ ਕੁਛ ਹੈ ਨਹੀਂ। ਉਦੋਂ ਕਿਉਂ ਪੰਗਾ ਲਿਆ ਸੀ? ਨਾਲੇ ਤਾਂ ਉਹ ਵਿਚਾਰਾ ਮਰਵਾਤਾ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਿਉਂ ਆਫਰ ਦਿੱਤੀ ਸੀ? ਹੁਣ ਉਹਨੂੰ ਪੁੱਛਦੇ ਤੱਕ ਨਹੀਂ। ਦੁਨੀਆ ਭਰ ਵਿੱਚ ਬੈਠੇ Dard e qaum channel ਦੇ ਦਰਸ਼ਕਾਂ ਨੂੰ ਜੀਓ ਆਇਆਂ ਕਿਹਾ ਜਾਂਦਾ ਹੈ ਜੀ। ਬੇਸ਼ੱਕ ਅਸਮਾਨੀ ਧੁੰਦ ਹੈ ਉਹ ਜਿਹੜੀ ਦਿਨੋਂ ਦਿਨ ਘਟਣੀ ਸ਼ੁਰੂ ਹੋ ਰਹੀ ਹੈ, ਪਰ ਚੌਦਾਂ ਜਨਵਰੀ ਤੋਂ ਮਾਘੀ ਵਾਲੇ ਦਿਨ ਤੋਂ ਜਿਹੜੀ ਧੁੰਦ ਮਲੋਟ ਰੋਡ ਮੁਕਤਸਰ ਤੋਂ ਸੰਘਣੀ ਹੋਣੀ ਸ਼ੁਰੂ ਹੋਈ ਸੀ, ਉਸਨੇ ਸਾਰੇ ਹੀ ਸਿੱਖ ਜਗਤ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਹੋਰ ਤਾਂ ਹੋਰ ਉਹ ਧੁੰਦ ਸ੍ਰੀ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚ ਚੁੱਕੀ ਹੈ। ਪੰਥਕ ਧਿਰਾਂ ਨੂੰ ਕੁਛ ਵੀ ਨਜ਼ਰ ਨਹੀਂ ਆ ਰਿਹਾ ਇਸ ਧੁੰਦ ਦੇ ਕਾਰਨ। ਬੇਸ਼ੱਕ ਸਾਡੀਆਂ ਪੰਥਕ ਧਿਰਾਂ ਆਪੋ ਆਪਣੇ ਬੈਨਰਾਂ ਥੱਲੇ ਪੰਥਕ ਸੰਕਟ ਨੂੰ ਹੱਲ ਕਰਨ ਲਈ ਪਿਛਲੇ ਕਈ ਸਾਲਾਂ ਤੋਂ ਸੰਘਰਸ਼ ਕਰ ਰਹੀਆਂ ਨੇ, ਪਰ ਕਾਮਯਾਬੀ ਕਿਸੇ ਨੂੰ ਵੀ ਨਹੀਂ ਹੋ ਰਹੀ। ਕਿਉਂ? ਕਿਉਂਕਿ ਉਹ ਇੱਕ ਦੂਜੀ ਜਿਹੜੀ ਧਿਰ ਹੈ ਉਹ ਤੋਂ ਮਦਦ ਲੈਣੀ ਆਪਣੀ ਹੱਤਕ ਦੇ ਬਰਾਬਰ ਸਮਝਦੇ ਨੇ। ਜਿਵੇਂ ਕਿਸਾਨ ਯੂਨੀਅਨਾਂ ਵਾਲੇ ਭਰਾ ਸਾਡੇ ਸ਼ੰਭੂ, ਖਨੌਰੀ, ਕੋਈ ਦੂਸਰਾ ਗਰੁੱਪ, ਕੋਈ ਉਹਨਾਂ ਦੀ ਨਿੰਦਾ ਕਰੇ, ਕੋਈ ਉਹਨਾਂ ਨਾਲੇ ਕਹੀ ਜਾਂਦੇ ਅਸੀਂ ਸਾਡਾ ਸੰਘਰਸ਼ ਚੱਲ ਰਿਹਾ। ਇਵੇਂ ਹੀ ਸਾਡੀਆਂ ਪੰਥਕ ਧਿਰਾਂ ਇੱਕ ਨਹੀਂ ਹੋ ਰਹੀਆਂ, ਜਦੋਂ ਕਿ ਜਿਹੜੇ ਪੰਥ ਦੋਖੀਆਂ ਦੇ ਖਿਲਾਫ ਇਹ ਸਾਡੀਆਂ ਪੰਥਕ ਧਿਰਾਂ ਸੰਘਰਸ਼ ਕਰ ਰਹੀਆਂ ਨੇ, ਜੂਝ ਕਰ ਰਹੀਆਂ ਨੇ, ਉਹ ਇੰਨਾ ਇਕਮੁੱਠ ਤੇ ਤਾਕਤਵਰ ਹੈ ਕਿ ਉਹ ਇਹਨਾਂ ਦੀ ਪਰਵਾਹ ਹੀ ਨਹੀਂ ਕਰਦਾ। ਜਿਵੇਂ ਕਿਸਾਨਾਂ ਦੇ ਧਰਨੇ ਤੇ ਮਰਨ ਵਰਤ ਦੀ ਨਰਿੰਦਰ ਮੋਦੀ ਪਰਵਾਹ ਨਹੀਂ ਕਰ ਰਿਹਾ, ਸੈਂਟਰ ਪਰਵਾਹ ਨਹੀਂ ਕਰ ਰਿਹਾ, ਐਵੇਂ ਜਿਵੇਂ ਜੋ ਪੰਥ ਦੋਖੀ ਧੜਾ ਹੈ ਉਹ ਇਹਨਾਂ ਪੰਥਕ ਆਗੂਆਂ ਦੇ ਸੰਘਰਸ਼ ਦੀ ਕੋਈ ਪਰਵਾਹ ਨਹੀਂ ਕਰ ਰਿਹਾ। ਜਿੰਨੀ ਦੇਰ ਸਾਰੀਆਂ ਪੰਥਕ ਧਿਰਾਂ ਆਪਸੀ ਮਤਭੇਦ ਭੁਲਾ ਕੇ ਇੱਕ ਹੋ ਕੇ ਉਹ ਅਕਾਲ ਤਖਤ ਦੇ ਭਗੌੜਿਆਂ ਤੇ ਹੱਲਾ ਨਹੀਂ ਬੋਲਦੀਆਂ, ਉਨੀ ਦੇਰ ਇਹ ਉਹਨਾਂ ਦਾ ਕੁਝ ਵੀ ਨਹੀਂ ਵਿਗਾੜ ਸਕਦੀਆਂ। ਐਵੇਂ ਇਹਨਾਂ ਨੂੰ ਆਪੋ ਆਪਣੇ ਜਿਹੜੇ ਚੁੱਲ੍ਹੇ ਆ ਉਹ ਸਮੇਟ ਦੇਣੇ ਚਾਹੀਦੇ। ਦੂਜਾ, ਸੁਧਾਰ ਲਹਿਰ ਵਾਲੇ, ਸੁਧਾਰ ਲਹਿਰ ਵਾਲੇ ਭਰਾਵੋ, ਉੱਠਦਾ ਬੁੱਲ ਹੈ, ਇਹ ਲਮਕਦਾ ਹੀ ਰਹਿਣਾ ਹੈ। ਉੱਠਦਾ ਬੁੱਲ ਨਹੀਂ ਡਿੱਗਣਾ ਤੇ ਨਾ ਹੀ ਡਿੱਗਦਾ ਹੁੰਦਾ। ਉੱਠਦਾ ਬੁੱਲ ਤਾਂ ਲਮਕਦਾ ਹੀ ਰਹਿੰਦਾ। ਤੁਸੀਂ ਇਹ ਆਸ ਛੱਡ ਦਿਓ ਕਿ ਉੱਠਦਾ ਬੁੱਲ ਡਿੱਗੂਗਾ। ਕਿਉਂ? ਕਿਉਂਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਹੱਥ ਬਸ ਕੁਝ ਵੀ ਨਹੀਂ ਰਿਹਾ, ਕੁਝ ਨਹੀਂ ਰਿਹਾ। ਉਹ ਆਪਣੇ ਹਥਿਆਰ ਸੁੱਟ ਚੁੱਕੇ ਨੇ। ਕਿਵੇਂ? ਜਿਵੇਂ ਕੁਰੂਕਸ਼ੇਤਰ ਦੇ ਮੈਦਾਨ 'ਚ ਅਰਜਨ ਨੇ ਆਪਣੇ ਹਥਿਆਰ ਸੁੱਟਤੇ ਸੀ ਵੀ ਮੈਂ ਕਿੱਧਰ ਜਾਵਾਂ, ਕਿੱਧਰ ਕੀ ਕਰਾਂ। ਉਹਨੂੰ ਗੀਤਾ ਦਾ ਗਿਆਨ ਦੇਣ ਲਈ ਸ਼੍ਰੀ ਕ੍ਰਿਸ਼ਨ ਜੀ ਆਏ ਤੇ ਉਹਨੇ ਫਿਰ ਹਥਿਆਰ ਚੁੱਕ ਲਏ ਸੀ। ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸੁੱਟੇ ਹੋਏ ਹਥਿਆਰ ਚੁਕਾਉਣ ਲਈ ਕਿਹਦੀ ਲੋੜ ਹੈ, ਕੌਣ ਆਊਗਾ, ਇਹ ਹੁਣ ਸੋਚਣ ਵਾਲੀ ਗੱਲ ਹੈ। ਜਿੰਨੀ ਦੇਰ ਸਾਰੀਆਂ ਪੰਥਕ ਧਿਰਾਂ, ਜਾਣੀ ਕਿ ਬਾਰਾਂ ਮਿਸਲਾਂ ਸਿੰਘਾਂ ਦੀਆਂ ਇੱਕ ਹੋ ਕੇ, ਕਿਉਂਕਿ ਇਹ ਜਿਹੜੀ ਧੁੰਦ ਹੈ ਇਹ ਮੁਕਤਸਰੋਂ ਪੈਣੀ ਸ਼ੁਰੂ ਹੋਈ ਹੈ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਤੋਂ। ਇੱਕ ਧੜਾ ਜਿਹੜਾ ਕਿ ਹੁਣੇ-ਹੁਣੇ ਹੋਂਦ ਚ ਆਇਆ, ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੇ ਤਾਂ ਐਲਾਨ ਕਰਤਾ ਕਿ ਇਹ ਜਿਹੜੀ ਧੁੰਦ ਪਸਰ ਰਹੀ ਹੈ ਨਾ, ਇਹ ਧੁੰਦ ਨੂੰ ਅਸੀਂ ਸਾਫ਼ ਕਰਕੇ ਦਮ ਲਵਾਂਗੇ। ਉਹਨਾਂ ਨੇ ਕਰਤਾ ਐਲਾਨ ਤੇ ਧੁੰਦ ਫੈਲਾਉਣ ਵਾਲਿਆਂ ਨੂੰ ਧੁੰਦ ਨੂੰ ਵੀ ਫਿਕਰ ਪੈ ਗਿਆ ਵੀ ਖਬਰ ਹੈ ਕੀ ਕਰਨਗੇ। ਤੇ ਜੇ ਇੱਕ ਪਾਸੇ ਹੱਲਾ ਉਹਨਾਂ ਨੇ ਬੋਲਤਾ, ਸੁਧਾਰ ਲਹਿਰ ਵਾਲੇ ਸਾਰੀਆਂ ਪੰਥਕ ਧਿਰਾਂ, ਚਾਹੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ, ਬੜੇ ਸਤਿਕਾਰਯੋਗ ਨੇ, ਵਡਾਲਾ ਸਾਹਿਬ ਨੇ, ਬੜੇ ਸਤਿਕਾਰਯੋਗ ਨੇ, ਮਾਨ ਸਾਹਿਬ, ਉਹਨਾਂ ਦੇ ਸਾਥੀ ਦਲ ਖਾਲਸਾ ਵਾਲੇ, ਜੇ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਤਾਂ ਅਕਾਲ ਤਖਤ ਦੇ ਭਗੌੜਿਆਂ ਦੇ ਹੱਲਾ ਕਰ ਦਿਓ, ਹੱਲਾ ਕਰਕੇ ਦੇਖੋ, ਇਹਨਾਂ ਨੂੰ ਭੱਜਦਿਆਂ ਨੂੰ ਬਾਹਰ ਨਹੀਂ ਥਿਆਉਣੇ, ਬਾਹਰ ਨਹੀਂ ਥਿਆਉਣੇ ਇਹਨਾਂ ਨੂੰ। ਫੇਰ ਆਪੋ ਆਪਣੇ ਭਾਂਡੇ ਵੰਡ ਕੇ ਫੇਰ ਬਹਿ ਜਾਓ। ਇਹਨਾਂ ਨੂੰ ਇੱਕ ਵਾਰੀ ਤਾਂ ਕਮਜ਼ੋਰ ਕਰੋ। ਹੁਣ ਸੁਧਾਰ ਲਹਿਰ ਵਾਲੇ ਇਸ ਫਿਕਰ ਤੇ ਨੇ ਵੀ ਅਸੀਂ ਮੂਹਰੇ ਕਿਹਨੂੰ ਲਾਈਏ। ਭਾਈ ਤੁਸੀਂ ਫੁੱਟ ਤਾਂ ਪੈਂਦੇ ਹੋ, ਕਹਿ ਤਾਂ ਦਿੰਦੇ ਹੋ, ਕਰਦੇ ਕੁਛ ਹੈ ਨਹੀਂ। ਉਦੋਂ ਕਿਉਂ ਪੰਗਾ ਲਿਆ ਸੀ? ਨਾਲੇ ਤਾਂ ਉਹ ਵਿਚਾਰਾ ਮਰਵਾਤਾ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਿਉਂ ਆਫਰ ਦਿੱਤੀ ਸੀ? ਹੁਣ ਉਹਨੂੰ ਪੁੱਛਦੇ ਤੱਕ ਨਹੀਂ। ਤੁਹਾਡੇ ਕੋਲੇ ਇੱਕੋ ਇੱਕ ਰਾਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਕੋਲੇ ਪੁੱਜੋ, ਕਰੋ ਮਿੰਨਤਾਂ ਕਿ ਸਿੰਘ ਸਾਹਿਬ ਜੀ, ਪੰਥਕ ਸੰਕਟ ਦੇ ਹੱਲ ਲਈ ਤੁਸੀਂ ਸਾਨੂੰ ਸਹਿਯੋਗ ਦਿਓ, ਉਹਨਾਂ ਨੂੰ ਅੱਗੇ ਲਾਓ। ਅਕਾਲ ਤਖਤ ਦੇ ਭਗੌੜਿਆਂ ਨੂੰ ਜੇ ਕੋਈ ਟੱਕਰ ਦੇ ਸਕਦਾ ਤਾਂ ਗਿਆਨੀ ਹਰਪ੍ਰੀਤ ਸਿੰਘ ਹੀ ਦੇ ਸਕਦੇ। ਇੱਕ ਹੋਰ ਗੱਲ, ਜਿਹੜਾ ਇਹ ਕੂੜ ਪ੍ਰਚਾਰ ਕਰਦੇ ਨੇ, ਕਿਉਂ, ਕਿੱਥੋਂ ਹੁੰਦਾ ਹੈ? ਇਹਨਾਂ ਦਾ I T cell ਜੋ ਬਹੁਤ ਹੀ ਮਜ਼ਬੂਤ ਹੈ, ਹੁਣ ਉਹਨਾਂ ਨੇ ਹੋਰ ਵੀ ਮਜ਼ਬੂਤ ਕਰਤਾ। ਇਹਨਾਂ ਦੇ I T cell ਨੂੰ ਟੱਕਰ ਦੇਣ ਵਾਸਤੇ ਤੁਹਾਡੇ ਸੁਧਾਰ ਲਹਿਰ 'ਚ ਇੱਕ ਬਹੁਤ ਹੀ ਕਾਬਲ ਸੱਜਣ ਨੇ, ਬੜੇ ਨਿਧੜਕ ਨੇ, ਬੜੇ ਦਲੇਰ ਨੇ, ਬੁਲਾਰੇ ਵਧੀਆ ਨੇ, ਤੇ ਇਹਨਾਂ ਦੇ ਜਿਹੜੇ ਕੱਚੇ ਚਿੱਠੇ ਨੇ ਸਾਰੇ ਉਹਦੇ ਕੋਲੇ ਨੇ। ਮੈਂ ਉਹਨਾਂ ਨੂੰ ਜਾਤੀ ਤੌਰ ਤੇ ਬਿਲਕੁਲ ਨਹੀਂ ਜਾਣਦਾ, ਮੈਂ ਸਿਰਫ ਉਹਨਾਂ ਨੂੰ ਮੀਡੀਆ 'ਚ ਗੱਲ ਕਰਦਿਆਂ ਵੇਖਿਆ। ਉਹਨਾਂ 'ਚ ਜੋ ਊਰਜਾ ਹੈ ਉਹਨੂੰ ਸਾਂਭ ਲਓ। ਉਹ ਕੱਲਾ ਹੀ, ਮੈਂ ਨਾਂ ਲੈ ਵੀ ਦਿਆਂ, ਚਰਨਜੀਤ ਸਿੰਘ ਬਰਾੜ, ਉਹ ਕੱਲਾ ਹੀ ਇਹਨਾਂ ਦੇ I T cell ਨੂੰ ਟੱਕਰ ਦੇ ਸਕਦਾ ਹੈ, ਕੱਲਾ ਹੀ, ਕਿਉਂਕਿ ਉਹਦੇ ਕੋਲੇ ਉਹ ਦਾਈ ਹੈ ਇਹਨਾਂ ਦੀ, ਉਹਦੇ ਕੋਲੇ ਸਾਰੇ ਭੇਤ ਨੇ ਇਹਨਾਂ ਦੇ, ਉਹ ਸਾਰਿਆਂ ਦੀ ਬੋਲਤੀ ਬੰਦ ਕਰ ਸਕਦਾ ਹੈ। ਫਿਰ ਪਤਾ ਕੀ ਕੀ ਕਰਨਗੇ? ਇਹਨਾਂ ਕੋਲ ਇੱਕ ਹੈਗੇ ਨੇ ਕੁਛ ਇਹੋ ਜਿਹੇ ਬੰਦੇ, ਚਲੋ ਲੈ ਹੀ ਦਿੰਦੇ ਆ, ਨਾਂ ਲੈਣ ਨੂੰ ਕੀ ਆ, ਆਪਣੀ ਕਿਹੜਾ ਟੰਗ ਤੋੜ ਦੇਣਗੇ। ਮਹੇਸ਼ਿੰਦਰ ਗਰੇਵਾਲ, ਇਹ ਜੇ ਘੜੋਕਾ ਚਲਾਉਂਦਾ ਹੁੰਦਾ ਸੀ ਤੇ ਤੂੰ ਕਿਹੜਾ ਹਵਾਈ ਜਹਾਜ਼ ਚਲਾਉਂਦਾ ਰਿਹਾ? ਉਹ ਤੂੰ ਵੀ ਵੀਹ ਥਾਂ ਤੋਂ ਬਦਲ ਕੇ ਗਿਆ, ਤੂੰ ਕਦੇ ਟੌਹੜੇ ਨਾਲ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ। ਹੁਣ ਤੂੰ ਵੱਡਾ ਚਮਚਾ ਇਹਨਾਂ ਦਾ ਬਣ ਗਿਆ ਕਿ ਇਹਨਾਂ ਦੇ ਖਿਲਾਫ ਹੀ ਤੂੰ। ਇਹੋ ਜਿਹੇ ਦੋਸ਼ ਹੀ ਲਾ ਸਕਦੇ ਨੇ, ਟੱਕਰ ਨਹੀਂ ਦੇ ਸਕਦੇ। ਸਾਰਾ ਗੰਦ ਇਹਨਾਂ ਲੋਕਾਂ ਦਾ ਹੀ ਪਾਇਆ ਹੋਇਆ। ਹਾਂ, ਦੇਖੋ, ਗੱਲ ਇਹ ਹੈ, ਸਮੁੱਚੀ ਸਿੱਖ ਕੌਮ, ਇਹ ਜਿਹੜੀ ਧੁੰਦ ਚੌਦਾਂ ਜਨਵਰੀ ਤੋਂ ਸੰਘਣੀ ਹੋਣੀ ਸ਼ੁਰੂ ਹੋਈ ਹੈ, ਜਿੱਥੇ ਇਹਨੇ ਅਕਾਲ ਤਖਤ ਨੂੰ ਘੇ ਜਿਹੜਾ ਹੈ ਘੇਰਾ ਪਾਇਆ, ਸਿੰਘ ਸਾਹਿਬ ਨੂੰ ਵੀ ਘੇਰਾ ਪਾ ਛੱਡਿਆ, ਇਹਨੇ ਜਿਹੜਾ ਹੈਗਾ ਹਰਜਿੰਦਰ ਸਿੰਘ ਧਾਮੀ ਨੂੰ ਵੀ ਕੁਛ ਨਜ਼ਰ ਨਹੀਂ ਆ ਰਿਹਾ ਕਿ ਉਹ ਕੀ ਕਰੇ। ਤੇ ਇਹ ਜਿਹੜੇ ਨੇ ਸੁਧਾਰ ਲਹਿਰ ਵਾਲੇ ਨੇ, ਇਹ ਉੱਠਦੇ ਬੁੱਲ ਕੰਨੀ ਦੇਖੀ ਜਾਂਦੇ ਨੇ। ਉੱਠਦੇ ਬੁੱਲ ਕੱਲੀ ਨਾ ਦੇਖੋ, ਕਮਰ ਕਸੇ ਕਰ ਲਓ, ਤੁਰ ਪਾਓ, ਚੱਲ ਪਾਓ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਓ ਮੂਹਰੇ, ਪਹੁੰਚ ਜਾਓ ਪਿੰਡਾਂ ਦੀਆਂ ਸੱਥਾਂ 'ਚ ਛੱਡ ਕੇ ਜੈਕਾਰੇ। ਇੱਕੋ ਹੀ ਬੇਨਤੀ ਕਰੋ, ਇੱਕ ਭੁਲੇਖਾ ਪਿੰਡਾਂ ਵਾਲਿਆਂ ਦਾ ਦੂਰ ਕਰ ਦਿਓ ਕਿ ਪੰਥਕ ਕੌਣ ਹੈ। ਦੱਸੋ ਕਿ ਇਹ ਅਕਾਲ ਤਖਤ ਦੇ ਭਗੌੜੇ ਨੇ, ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ। ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਦਾ ਬਾਈਕਾਟ ਕਰੋ, ਇਹਨੂੰ ਪਿੰਡਾਂ 'ਚ ਨਾ ਵੜਨ ਦਿਓ। ਸਾਨੂੰ ਸਹਿਯੋਗ ਦਿਓ, ਜੇ ਸਾਥੋਂ ਕੋਈ ਗਲਤੀ ਹੋ ਗਈ ਸਾਨੂੰ ਫਾਲਨ ਕਰ ਦਿਓ। ਇਹਨਾਂ ਕੋਲੇ ਕੋਈ ਤੋੜ ਨਹੀਂ, ਅਕਾਲ ਤਖਤ ਦੇ ਭਗੌੜਿਆਂ ਕੋਲੇ ਇਹਦਾ ਕੋਈ ਤੁਹਾਡਾ ਜਵਾਬ ਹੀ ਨਹੀਂ ਹੋਊਗਾ। I T cell ਨੂੰ ਕਰੋ ਮਜ਼ਬੂਤ। ਚਰਨਜੀਤ ਬਰਾੜ ਨੂੰ ਕਹੇ ਕਿ ਚੰਗੇ ਚੰਗੇ ਸਾਥੀ ਚੁਣੇ ਜਿਨ੍ਹਾਂ 'ਚ ਕੋਈ ਦਲੇਰੀ ਵੀ ਹੋਵੇ ਇਹਨਾਂ ਦਾ ਮੁਕਾਬਲਾ ਕਰਨ ਦੀ। ਇਹ ਬੜ੍ਹਕਾਂ ਹੀ ਮਾਰਦੇ ਨੇ, ਕਰ ਕੁਛ ਨਹੀਂ ਸਕਦੇ। ਹੁਣ ਮੌਕਾ ਹੈ। ਦੇਖੋ, ਸਭ ਨੂੰ ਪਤਾ ਹੈ ਕਿ ਵਾਰਸ ਪੰਜਾਬ ਦੇ ਇਹਨਾਂ ਦੀਆਂ ਜੜ੍ਹਾਂ ਹਿਲਾਉਣ ਕਾਮਯਾਬ ਹੋਣਗੇ। ਸੁਧਾਰ ਲਹਿਰ ਵਾਲੇ ਬਾਕੀ ਸਾਰੀਆਂ ਪੰਥਕ ਧਿਰਾਂ ਨੂੰ ਬੇਨਤੀ ਹੈ ਕਿ ਜਾਂ ਤਾਂ ਭਰਾਵੋ ਪੰਥ ਤੇ ਤਰਸ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਅਕਾਲ ਤਖਤ ਦੇ ਭਗੌੜਿਆਂ ਦਾ ਨੂੰ ਪਾਓ ਭਾਜੜਾਂ, ਜੇ ਨਹੀਂ ਕਰ ਸਕਦੇ ਫਿਰ ਕੌਮ ਤੇ ਰਹਿਮ ਕਰੋ, ਆਪਣੇ ਆਪਣੇ ਚੁੱਲ੍ਹੇ ਸਿਮਟ ਤੇ ਚੁੱਪ ਕਰਕੇ ਘਰੇ ਬਹਿ ਜਾਓ। ਕਰ ਦਿਓ ਬੈਨਰ ਬੰਦ ਵੀ ਆਹ ਲਹਿਰ, ਆਹ ਲਹਿਰ, ਆਹ ਲਹਿਰ। ਦੁਸ਼ਮਣ ਤੁਹਾਡਾ ਸਾਹਮਣੇ ਲਲਕਾਰੀ ਜਾਂਦਾ, ਤੁਸੀਂ ਆਪਦੇ ਆਪਦੇ ਜਿਹੜੇ ਹੈਗੇ ਡਫਲੀ ਖੜਕਾਈ ਜਾਂਦੇ ਹੋ। ਕਰੋ ਕਿਰਪਾ, ਚੁੱਪ ਕਰਕੇ ਘਰੇ ਬਹਿ ਜਾਓ। ਤੇ ਸੁਧਾਰ ਲਹਿਰ ਵਾਲਿਆਂ ਨੂੰ ਵੀ ਇਹ ਹੈ ਵੀ ਜੇ ਤੁਸੀਂ ਕੁਝ ਨਹੀਂ ਕਰਨਾ ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਬਹੁਤ ਵਧੀਆ ਕਥਾਵਾਚਕ ਹੈ, ਅੱਜ ਵੀ ਮੰਜੀ ਸਾਹਿਬ ਤੋਂ ਕਥਾ ਕਰ ਰਿਹਾ ਸੀ, ਬਹੁਤ ਵਧੀਆ ਕਥਾ ਸੀ, ਉਹਨੂੰ ਵਿਚਾਰੇ ਨੂੰ ਕਥਾ ਕਰਨ ਦਿਓ, ਕਿਉਂ ਉਹ ਤੇ ਊਂਝਾ ਲਵਾਈ ਜਾਂਦੇ ਹੋ। ਕਰੋ ਕਿਰਪਾ, ਧੰਨਵਾਦ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।